ਨਮਸਕਾਰ, DainikSavera TV ਦੇਖ ਰਹੇ ਹੋ, ਮੈਂ ਹਾਂ ਤੁਹਾਡੇ ਨਾਲ ਅਭਿਸ਼ੇਕ ਭਾਰਦਵਾਜ। ਤੁਹਾਨੂੰ ਦੱਸ ਦੇ ਕਿ ਅੱਜ pathankot ਦੇ ਸਿਵਲ Hospital ਦੇ ਵਿੱਚ ਮੌਜੂਦ ਹਾਂ। ਸਾਡੇ ਨਾਲ CivilSurgeon, ਜਿਨ੍ਹਾਂ ਨੇ ਨਵਾਂ ਨਵਾਂ ਹੀ ਜਿਹੜਾ ਆਪਣਾ pathankot CivilSurgeon ਦਾ ਬਤੌਰ ਜਿਹੜਾ ਚਾਰਜ ਸੰਭਾਲਿਆ ਹੈ, DoctorGurmeetLal ਸਾਡੇ ਨਾਲ ਮੌਜੂਦ ਨੇ। ਸਾਰੀ ਗੱਲਬਾਤ ਕਰ ਲਵਾਂਗੇ ਕਿ ਕਿਵੇਂ ਦੀ ਜਿਹੜੀ ਹੈ ਸਿਵਲ Hospital pathankot ਦੇ ਵਿੱਚ ਲੋਕਾਂ ਨੂੰ ਸਿਹਤ ਸੁਵਿਧਾਵਾਂ ਜਿਹੜੀਆਂ ਸਰਕਾਰ ਵੱਲੋਂ ਮੁਹੱਈਆ ਕਰਵਾਈਆਂ ਜਾ ਰਹੀਆਂ, ਦਿੱਤੀਆਂ ਜਾ ਰਹੀਆਂ ਨੇ। ਸਰ, dainiksavera ਸਵਾਗਤ ਹੈ ਜੀ ਤੁਹਾਡਾ।
Thank you very much.
ਬਤੌਰ CivilSurgeon ਤੁਸੀਂ pathankot 'ਚ ਚਾਰਜ ਸੰਭਾਲਿਆ ਜੀ, ਤੇ ਤੁਸੀਂ ਬੇਸਿਕਲੀ ਬਿਲੋਂਗ ਟੂ pathankot ਹੀ ਹੋ, ਤੇ ਕਿਵੇਂ ਦੀ ਜਿਹੜੀਆਂ ਸਿਹਤ ਸੁਵਿਧਾਵਾਂ ਜਿਹੜੀ ਸਰਕਾਰ ਵੱਲੋਂ ਦਿੱਤੀਆਂ ਜਾ ਰਹੀਆਂ ਲੋਕਾਂ ਤੱਕ ਮੁਹੱਈਆ ਕਰਵਾ ਰਹੇ ਹੋ?
ਦੇਖੋ, ਜ਼ਿਆਦਾਤਰ ਜਿਹੜੀਆਂ ਸਰਕਾਰ ਦੀਆਂ ਸਕੀਮਾਂ ਚੱਲ ਰਹੀਆਂ ਉਹ ਲੋਕਾਂ ਤੱਕ ਪਹੁੰਚ ਰਹੀਆਂ। ਤੁਸੀਂ ਖੁਦ ਵੀ ਦੇਖਿਆ ਹੋਣਾ ਕਿ ਸਿਵਲ ਹਸਪਤਾਲ pathankot ਜਿਹੜਾ ਕਿ ਕਾਫੀ ਜ਼ਿਆਦਾ ਇੱਥੇ ਰਸ਼ ਰਹਿੰਦਾ ਲੋਕਾਂ ਦਾ ਔਰ ਕਾਫੀ ਲੋਕ ਇੱਥੇ ਸਿਹਤ ਸਹੂਲਤਾਂ ਲੈਣ ਲਈ ਆਉਂਦੇ ਆ ਔਰ ਤਕਰੀਬਨ ਤਕਰੀਬਨ ਸਾਰੇ ਹਰ ਤਰ੍ਹਾਂ ਦੇ ਸਪੈਸ਼ਲਿਸਟ ਵੀ ਮੌਜੂਦ ਨੇ। ਲੋਕਾਂ ਦਾ ਜਿਹੜਾ ਰਸ਼ ਹੈ ਜਾਂ ਇਹ ਸਾਰਾ ਇਹ ਵੀ ਸ਼ੋਅ ਕਰਦਾ ਹੈ ਕਿ ਵਾਕਈ ਹੀ ਇੱਥੇ ਅੱਛੀਆਂ ਸਿਹਤ ਸਹੂਲਤਾਂ ਮਿਲ ਰਹੀਆਂ ਨੇ, ਠੀਕ ਹੈ। ਔਰ ਮੈਂ ਕੱਲ੍ਹ ਸਿਵਲ ਹਸਪਤਾਲ ਦਾ ਇੱਕ ਪ੍ਰੋਪਰ ਦੌਰਾ ਵੀ ਕੀਤਾ ਸੀਗਾ ਔਰ ਉਸ ਦੌਰੇ ਦੌਰਾਨ ਮੈਂ ਵੀ ਦੇਖਿਆ, ਮੈਂ ਕਾਫੀ ਮਰੀਜ਼ਾਂ ਨਾਲ ਗੱਲਬਾਤ ਵੀ ਕੀਤੀ ਹੈ ਔਰ ਕਾਫੀ ਹੱਦ ਤੱਕ ਮਰੀਜ਼ ਜਿਹੜੇ ਨੇ ਉਹ ਸੈਟਿਸਫਾਈਡ ਨੇ।
ਸਰ, ਜੇਕਰ ਗੱਲ ਸਿਹਤ ਸੁਵਿਧਾਵਾਂ ਦੀ ਕੀਤੀ ਜਾਵੇ ਤਾਂ ਸਿਹਤ ਸੁਵਿਧਾਵਾਂ ਬਹੁਤ ਵਧੀਆ ਮਿਲ ਰਹੀਆਂ ਨੇ, ਪਰ ਦੂਸਰੇ ਪਾਸੇ pathankot ਇੱਕ ਲਾਸਟ ਜ਼ਿਲ੍ਹਾ ਜੀ ਉਹਦਾ ਪੰਜਾਬ ਦਾ, ਇੱਕ ਪਾਸੇ ਹਿਮਾਚਲ ਲੱਗਦਾ, ਦੂਸਰੇ ਪਾਸੇ J&K ਲੱਗਦਾ, ਉੱਥੋਂ ਪੇਸ਼ੈਂਟ ਕਾਫੀ ਇੱਥੇ ਜਿਹੜੇ ਆਉਂਦੇ ਨੇ, ਤੇ ਉਹਨਾਂ ਲਈ ਕੀ OPD ਦੇ ਵਿੱਚ ਕੋਈ ਟੋਕਨ ਸਿਸਟਮ ਲਿਆਉਣ ਦੀ ਤਿਆਰੀ ਕੀਤੀ ਜਾ ਰਹੀ? ਕਿਉਂਕਿ ਪਹਿਲੇ ਵੀ ਇੱਕ ਵਾਰ ਸਟਾਰਟ ਹੋਇਆ ਸੀਗਾ ਜੀ ਇਹ ਚੀਜ਼।
ਹਾਂਜੀ, ਟੋਕਨ ਸਿਸਟਮ ਦਾ ਪ੍ਰਪੋਜ਼ਲ ਹੈਗਾ, ਮੈਂ ਕੱਲ੍ਹ ਰਿਵਿਊ ਕੀਤਾ ਸੀਗਾ। ਜੇ ਉਹਦੇ ਨੂੰ ਅਸੀਂ ਦੁਬਾਰਾ ਤੋਂ ਲਿਆਵਾਂਗੇ ਟੋਕਨ ਸਿਸਟਮ। ਸਾਡੇ ਜਿੰਨੇ ਵੀ ਆਮ ਆਦਮੀ ਕਲੀਨਿਕ ਹੈ, ਉੱਥੇ ਆਲਰੇਡੀ ਹੀ ਟੋਕਨ ਸਿਸਟਮ ਜਿਹੜਾ ਉਹ ਚੱਲ ਰਿਹਾ ਔਰ ਸਿਵਲ Hospital ਵਿੱਚ ਵੀ ਮੇਰੀ ਕੋਸ਼ਿਸ਼ ਰਹੇਗੀ ਕਿ ਇਹਨੂੰ ਆਪਾਂ ਟੋਕਨ ਸਿਸਟਮ ਨੂੰ ਚਾਲੂ ਕਰੀਏ ਤਾਂ ਕਿ ਲੋਕਾਂ ਨੂੰ ਖੜ੍ਹੇ ਰਹਿਣ ਦੀ ਲੋੜ ਨਾ ਪਵੇ, ਲੋਕ ਬੈਠ ਕੇ ਆਪਣਾ ਆਰਾਮ ਨਾਲ ਵੇਟ ਕਰਨ ਆਪਣੀ ਵਾਰੀ ਦੀ ਅਤੇ ਜਦੋਂ ਉਹਨਾਂ ਦੀ ਵਾਰੀ ਆਉਂਦੀ ਹੈ ਤਾਂ ਉਹ ਆਪਣਾ ਵਧੀਆ ਤਰੀਕੇ ਨਾਲ ਆਪਣੀ ਗੱਲਬਾਤ ਡਾਕਟਰ ਨੂੰ ਦੱਸਣ ਔਰ ਆਪਣਾ ਵਧੀਆ ਇਲਾਜ ਲੈਣ।
ਸਰ, ਸਭ ਤੋਂ ਵੱਡਾ ਇਸ਼ੂ ਬਣਿਆ ਰਹਿੰਦਾ ਪੇਸ਼ੈਂਟਸ ਦੇ ਵਿੱਚ, ਜਿਹੜੇ ਕਿ ਡਾਕਟਰ ਸਿਵਲ Hospital 'ਚ ਮੌਜੂਦ ਨੇ, ਕੁਛ ਇੱਕ ਡਾਕਟਰ ਨੇ ਅਜਿਹੇ ਜਿਹੜੇ ਕਿ ਬਾਹਰ ਦੀਆਂ ਦਵਾਈਆਂ ਜਿਹੜੀਆਂ ਪ੍ਰਾਈਵੇਟ ਮੈਡੀਕਲ ਸਟੋਰਸ ਤੋਂ ਲਿਖਦੇ ਨੇ, ਜਦ ਕਿ ਉਹ ਦਵਾਈਆਂ ਦੇ ਜਿਹੜੇ ਅਲੱਗ ਜਿਹੜੇ ਆਪਣਾ ਬ੍ਰਾਂਡ ਨੇ ਉਹ ਇੱਥੇ ਮੌਜੂਦ ਨੇ, ਚਾਹੇ ਜਨ ਔਸ਼ਧੀ ਦੀ ਗੱਲ ਕਰ ਲਈਏ, ਚਾਹੇ ਉਹ ਸਿਵਲ Hospital ਡਿਸਪੈਂਸਰੀ ਦੀ ਗੱਲ ਕਰ ਲਈਏ, ਪਰ ਫਿਰ ਵੀ ਉਹਨਾਂ ਨੂੰ ਬਾਹਰੋਂ ਲਿਖੀ ਜਾਂਦੀ ਦਵਾਈ। ਤੇ ਲੋਕ ਜਿਹੜੇ ਕਿ ਇੱਥੇ ਮਰੀਜ਼ ਆਉਂਦੇ ਨੇ, ਮਿਡਲ ਕਲਾਸ ਫੈਮਿਲੀ ਤੋਂ ਆਉਂਦੇ ਨੇ, ਇੰਨੀ ਉਹ ਮਹਿੰਗੀ ਦਵਾਈ ਜਿਹੜੀ ਅਫੋਰਡ ਨਹੀਂ ਕਰ ਸਕਦੇ। ਉਸ ਚੀਜ਼ ਨੂੰ ਲੈ ਕੇ ਤੁਸੀਂ ਕੀ ਕਹਿੰਦੇ ਹੋ?
ਦੇਖੋ, ਮੇਰੇ ਵੱਲੋਂ ਸਖਤ ਵਾਰਨਿੰਗ ਹੈ, ਪੰਜਾਬ ਸਰਕਾਰ ਦੀਆਂ ਵੀ ਹਦਾਇਤਾਂ ਹੈ ਵੀ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਦਵਾਈ ਜਿਹੜੀ ਮਰੀਜ਼ ਤੋਂ ਨਾ ਮੰਗਵਾਈ ਜਾਵੇ। ਸਾਡੇ ਕੋਲ ਹਰ ਤਰ੍ਹਾਂ ਦੀ ਦਵਾਈ ਮੌਜੂਦ ਹੈ। ਮੈਂ ਸਟੋਰ ਦਾ ਵੀ ਕੱਲ੍ਹ ਦੌਰਾ ਕੀਤਾ ਸੀ, ਫਾਰਮੇਸੀ ਮੈਂ ਦੇਖੀ ਹੈ ਔਰ ਸਾਡੇ ਕੋਲ ਪਲੈਂਟੀ ਆਫ ਮੈਡੀਸਨਸ ਅਵੇਲੇਬਲ ਹੈ, ਕਿਸੇ ਤਰ੍ਹਾਂ ਦੀ ਕੋਈ ਘਾਟ ਨਹੀਂ ਹੈ। ਔਰ ਡਾਕਟਰਸ ਨੂੰ ਮੈਂ ਵਾਰਨਿੰਗ ਵੀ ਦਿੱਤੀ ਹੈ ਔਰ ਮੈਂ ਦੁਬਾਰਾ ਤੋਂ ਇੱਕ ਵਾਰਨਿੰਗ ਪੱਤਰ ਰਾਹੀਂ ਵੀ ਦੇਵਾਂਗਾ ਕਿ ਇਸ ਤਰ੍ਹਾਂ ਦਾ ਕੋਈ ਕੰਮ ਨਾ ਕਰਿਆ ਜਾਵੇ ਜਿੱਥੇ ਗਰੀਬ ਲੋਕਾਂ ਨੂੰ ਕੋਈ ਬਾਹਰੋਂ ਦਵਾਈ ਲੈਣੀ ਪਵੇ। ਹਾਂ, ਜੇ ਕੋਈ ਦਵਾਈ ਖਾਸ ਕਰਕੇ ਕਿਸੇ ਦਵਾਈ ਦੀ ਲੋੜ ਹੈ ਜਿਹੜੀ ਕਿ ਅਵੇਲੇਬਲ ਨਹੀਂ ਹੋ ਸਕਦੀ ਜਾਂ ਕੋਈ ਆਲਟਰਨੇਟਿਵ ਅਵੇਲੇਬਲ ਨਹੀਂ ਹੈ, ਉਹਦੇ ਵਾਸਤੇ ਵੀ ਮੈਂ ਉਹਨਾਂ ਨੂੰ ਇਹ ਕਹਿ ਰਿਹਾ ਕਿ ਤੁਸੀਂ ਆਪਣੇ ਐਸਐਮਓ ਸਾਹਿਬ ਨੂੰ ਮਿਲੋ, ਉਹ ਐਸਐਮਓ ਸਾਹਿਬ ਉਸ ਦਵਾਈ ਦਾ ਇੰਤਜ਼ਾਮ ਕਰਕੇ ਦੇਣਗੇ ਅਤੇ ਉਹ ਮਰੀਜ਼ ਨੂੰ ਜਿਹੜੀ ਲੋੜੀਂਦੀ ਦਵਾਈ ਪਹੁੰਚਾਈ ਜਾਏਗੀ।
Civil hospital ਸਰ, ਇੱਕ ਚੀਜ਼ ਬੜੀ ਦੇਖੀ ਗਈ ਹੈ, ਇੱਥੇ ਪ੍ਰਾਈਵੇਟ ਕੰਪਨੀ ਦੇ ਜਿਹੜੇ ਐਮਆਰਸ ਨੇ ਉਹ ਵੀ ਇੱਥੇ ਕਾਫੀ ਘੁੰਮਦੇ ਨੇ, ਡਾਕਟਰਸ ਦੇ ਨਾਲ ਮੀਟਿੰਗਸ ਕਰਦੇ ਨੇ ਅੰਦਰ ਬਹਿ ਕੇ ਉਹਨਾਂ ਦੀ ਔਨ ਡਿਊਟੀ ਦੇ ਵਿੱਚ ਹੀ, ਤਾਂ ਉਸ ਚੀਜ਼ ਦਾ ਕਿਤੇ ਪ੍ਰਭਾਵ ਨਹੀਂ ਪੈਂਦਾ ਇਸ ਚੀਜ਼ ਉੱਤੇ?
ਤੁਹਾਡੇ ਮਾਧਿਅਮ ਰਾਹੀਂ ਮੈਨੂੰ ਇਹ ਪਤਾ ਲੱਗ ਰਿਹਾ, ਪਰ ਮੈਂ ਇਹ ਜੇ ਇੱਦਾਂ ਦੀ ਗੱਲ ਹੈ ਤਾਂ ਮੈਂ ਉਹਨਾਂ ਦਾ ਵੀ ਟਾਈਮ ਜਿਹੜਾ ਰਿਸਟ੍ਰਿਕਟ ਕਰਾਂਗਾ ਕਿ ਇਸ ਤੋਂ ਪਹਿਲਾਂ ਡਾਕਟਰ ਨੂੰ ਨਾ ਮਿਲਣ ਅਤੇ ਜਿਹੜਾ ਵੀ ਉਹਨਾਂ ਦਾ ਟਾਈਮ, ਖਾਸ ਕਰਕੇ OPD time ਦੇ ਵਿੱਚ ਉਹ ਡਾਕਟਰ ਨੂੰ ਡਿਸਟਰਬ ਨਾ ਕਰਨ, ਕਿਉਂਕਿ ਉਹ ਮਰੀਜ਼ ਦੇਖ ਰਹੇ ਹੁੰਦੇ ਆ ਅਤੇ ਟਾਈਮ ਵੇਸਟ ਹੁੰਦਾ। ਵੈਸੇ ਤਾਂ ਅੱਜ ਕੱਲ੍ਹ ਦੇ ਜਿੱਦਾਂ ਸਾਡੇ ਕੋਲ ਹਰ ਤਰ੍ਹਾਂ ਦੀ ਦਵਾਈ ਮੌਜੂਦ ਹੈ ਅਤੇ ਮੈਡੀਕਲ ਰਿਪਰੈਜ਼ੈਂਟੇਟਿਵ ਦਾ ਆਉਣਾ ਕੋਈ ਖਾਸ ਮਾਇਨੇ ਵੀ ਨਹੀਂ ਰੱਖਦਾ। ਸੋ ਮੈਂ ਦੇਖਾਂਗਾ ਕਿ ਜੇ ਕੋਈ ਇੱਦਾਂ ਦੇ ਲੋਕ ਆਉਂਦੇ ਤਾਂ ਉਹਨਾਂ ਦੀ ਜਿਹੜੀ ਐਂਟਰੀ ਅਵੋਇਡ ਕੀਤੀ ਜਾਵੇ।
ਸਰ, ਸਭ ਤੋਂ ਵੱਡਾ ਇਸ ਲਈ ਮਸਲਾ ਚੱਲ ਰਿਹਾ ਕਲਕੱਤਾ ਦੇ ਵਿੱਚ, ਜਿਹੜਾ ਕਿ ਕਾਰਜਕ੍ਰਮ ਜਿਹੜਾ ਸਾਹਮਣੇ ਆਇਆ ਸੀਗਾ, ਠੀਕ ਹੈ। ਦੂਸਰੇ ਪਾਸੇ pathankot ਸਿਵਲ Hospital ਦੀ ਗੱਲ ਕੀਤੀ ਜਾਵੇ ਤਾਂ ਖੇਤਰਫਲ ਕਾਫੀ ਵੱਡਾ ਹੈਗਾ, ਠੀਕ ਹੈ, ਚਾਰੇ ਪਾਸੇ ਬਾਉਂਡਰੀ ਜਿਹੜੀ ਖੁੱਲ੍ਹੀ ਹੈ। 250 ਦੇ ਕਰੀਬ ਜਿਹੜੇ ਸਿਹਤ ਕਰਮਚਾਰੀ ਇੱਥੇ ਨੇ, ਜਿਨ੍ਹਾਂ 'ਚ 138 ਜਾਂ 39 ਦੇ ਲਾਗੇ ਛਾਗੇ ਜਿਹੜੇ ਆ ਆਪਣਾ ਮਹਿਲਾ ਕਰਮਚਾਰੀ ਨੇ। ਉਹਨਾਂ ਦੀ ਸੁਰੱਖਿਆ ਦੇ ਪ੍ਰਬੰਧ ਕਿਵੇਂ ਹੈ? ਕਿਉਂਕਿ ਤਿੰਨ ਪੁਲਿਸ ਮੁਲਾਜ਼ਮ ਇੱਥੇ ਨੇ, ਉਹਨਾਂ ਨੂੰ ਤੁਸੀਂ ਕੋਈ ਡਿਪਾਰਟਮੈਂਟ ਨੂੰ, ਪੁਲਿਸ ਡਿਪਾਰਟਮੈਂਟ ਨੂੰ ਲਿਖ ਕੇ ਦਿੱਤਾ ਜਾਂ ਉੱਪਰ ਹਾਇਰ ਅਥਾਰਟੀ ਤੁਸੀਂ ਕੋਈ ਲਿਖ ਕੇ ਦਿੱਤਾ ਕਿ ਇੱਥੇ ਸਿਕਿਉਰਿਟੀ ਪੁਖਤਾ ਕੀਤੀ ਜਾਵੇ?
ਹਾਂ, ਕੱਲ੍ਹ ਦੌਰੇ ਦੌਰਾਨ ਮੈਂ ਇਹ ਵੀ ਰਿਵਿਊ ਕੀਤਾ ਸਾਰਾ ਔਰ ਇਹਦੇ ਵਿੱਚ ਸਾਡੇ ਕਾਫੀ ਕੈਮਰੇ ਜਿਹੜੇ ਨੇ ਆਲਰੇਡੀ ਇੰਸਟਾਲਡ ਹੈਗੇ ਨੇ ਔਰ ਕਈ ਜਗ੍ਹਾ ਕੈਮਰੇ ਇੰਸਟਾਲ ਕਰਨ ਦੀ ਲੋੜ ਹੈ, ਉਹਦੇ 'ਤੇ ਅਸੀਂ ਵਰਕਆਊਟ ਕਰ ਰਹੇ ਹਾਂ। ਦੂਸਰੇ ਪਾਸੇ ਸਿਕਿਉਰਿਟੀ ਤੋਂ ਲੈ ਕੇ ਇਹ ਹੈ ਕਿ ਜਿਹੜੇ ਪੁਲਿਸ ਮੁਲਾਜ਼ਮ ਸਾਡੇ ਕੋਲ ਘੱਟ ਹੈ ਚੌਂਕੀ ਦੇ ਵਿੱਚ ਔਰ ਅਸੀਂ ਪੁਲਿਸ ਪ੍ਰਸ਼ਾਸਨ ਨੂੰ ਵੀ ਇਹਦੇ ਬਾਰੇ ਰਿਕੁਐਸਟ ਕਰਾਂਗੇ ਕਿ ਸਾਨੂੰ ਹੋਰ ਮੁਲਾਜ਼ਮ ਜਿਹੜੇ ਆ ਉਹ ਸੁਰੱਖਿਆ ਲਈ ਦਿੱਤੇ ਜਾਣ। ਤੀਸਰਾ ਪੁਆਇੰਟ ਇਹ ਹੈ ਕਿ ਅਸੀਂ ਸਰਕਾਰ ਵੀ ਇਸ ਚੀਜ਼ 'ਤੇ ਵਿਚਾਰ ਕਰ ਰਹੀ ਹੈ ਔਰ ਬਹੁਤ ਜਲਦ ਇਹ ਹੋਣ ਵਾਲਾ ਵੀ ਹੈ ਕਿ ਪ੍ਰਾਈਵੇਟ ਤੌਰ 'ਤੇ ਸਿਕਿਉਰਿਟੀ ਪਰਸਨਲ ਜਿਹੜੇ ਉਹ ਅਪੁਆਇੰਟ ਕੀਤੇ ਜਾਣਗੇ, ਜਿਹੜੇ ਕਿ 24 ਘੰਟੇ ਹਸਪਤਾਲ ਦੀ ਚੌਕਸੀ ਲਈ ਮੌਜੂਦ ਰਹਿਣਗੇ।
ਅਖੀਰ 'ਚ ਸਰ, ਤੁਸੀਂ ਸਾਡੇ ਦਰਸ਼ਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਆਪਣੇ ਮਾਧਿਅਮ ਤੋਂ?
ਮੈਂ ਇਹੀ ਮੈਸੇਜ ਦੇਣਾ ਚਾਹੂੰਗਾ ਕਿ ਸਿਵਲ ਹਸਪਤਾਲ ਜਲੰਧਰ, ਸੋਰੀ, pathankot ਵਿੱਚ ਹਰ ਤਰ੍ਹਾਂ ਦੀ ਸਹੂਲਤ ਅਵੇਲੇਬਲ ਹੈ। ਸਾਡੀਆਂ ਜਿਹੜੇ ਪੈਰੀਫਰੀ 'ਤੇ CHC ਆ, ਉਹਨਾਂ ਦੇ ਵਿੱਚ ਵੀ ਡਾਕਟਰ ਮੌਜੂਦ ਹੈ, ਦਵਾਈਆਂ ਮੌਜੂਦ ਆ, ਆਮ ਆਦਮੀ ਕਲੀਨਿਕ 'ਚ ਵੀ ਦਵਾਈਆਂ ਮੌਜੂਦ ਆ ਔਰ ਹਰ ਤਰ੍ਹਾਂ ਦੇ ਟੈਸਟ ਵੀ ਹੋ ਰਹੇ ਨੇ ਅਤੇ ਲੋਕ ਕਈ ਵਾਰੀ ਸਿਵਲ ਹਸਪਤਾਲ 'ਚ ਆਉਣ ਤੋਂ ਝੱਕਦੇ ਨੇ, ਪਰ ਇੱਦਾਂ ਦੀ ਕੋਈ ਲੋੜ ਝੱਕਣ ਦੀ ਲੋੜ ਨਹੀਂ ਹੈ। ਤੁਸੀਂ ਆਪਣਾ ਵੱਧ ਤੋਂ ਵੱਧ ਆ ਕੇ ਦੇਖੋ, ਖੁਦ ਦੇਖੋ ਆ ਕੇ, ਸਿਵਲ ਹਸਪਤਾਲ ਦੇ ਵਿੱਚ ਹਰ ਤਰ੍ਹਾਂ ਦਾ ਪ੍ਰਬੰਧ ਹੈ, ਸਾਫ਼ ਸਫਾਈ ਹੈ, ਦਵਾਈਆਂ ਮਿਲਦੀਆਂ ਔਰ ਡਾਕਟਰ ਵੀ ਬਹੁਤ ਅੱਛੇ ਨੇ, ਕੁਆਲੀਫਾਈਡ ਡਾਕਟਰ ਨੇ ਔਰ ਤੁਹਾਨੂੰ ਸਹੀ ਗਾਈਡ ਕਰਦੇ ਨੇ। ਸੋ ਵੱਧ ਤੋਂ ਵੱਧ ਸਿਹਤ ਸਹੂਲਤਾਂ ਲੈਣ ਦਾ ਲੋਕ ਇੱਥੋਂ ਫਾਇਦਾ ਲੈਣ।
ਤਾਂ ਬਿਲਕੁਲ ਇਹ ਸਨ ਸਾਡੇ ਨਾਲ pathankot ਸਿਵਲ Hospital ਦੇ ਨਵਨਿਯੁਕਤ CivilSurgeon Doctor GurmeetLal ਹੋਰੀ, ਜਿਨ੍ਹਾਂ ਨੇ ਸਾਰੀ ਗੱਲਬਾਤ ਕੀਤੀ। ਤਾਂ ਲੋਕਾਂ ਨੂੰ ਵੀ ਉਹਨਾਂ ਨੇ ਇਹੀ ਸੰਦੇਸ਼ ਦਿੱਤਾ ਕਿ ਸਿਵਲ Hospital pathankot 'ਚ ਉਹ ਹਰ ਸੁਵਿਧਾ ਉਪਲਬਧ ਹੈ ਜਿਹਦਾ ਕਿ ਲੋਕ ਲਾਭ ਲੈ ਸਕਦੇ ਨੇ। ਦੇਖਦੇ ਰਹੋ DainikSavera TV, ਮੈਨੂੰ ਦਿਓ ਇਜਾਜ਼ਤ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।